ਅਸੀਂ ਬਹੁਤ ਕੁਝ ਸੋਚਿਆ ਕਿ Chandigarh ਸ਼ਹਿਰ ਦੇ ਵਿੱਚ ਜਾ ਰਹੇ ਹਾਂ, ਬਹੁਤ ਵਧੀਆ ਸ਼ਹਿਰ ਹੈ, ਸੋਹਣਾ ਸ਼ਹਿਰ ਹੈ, ਵਧੀਆ ਸੋਹਣਾ ਬਿਜ਼ਨਸ ਕਰਾਂਗੇ।
ਬਹੁਤ ਲੋਕਾਂ ਦਾ ਸੁਪਨਾ।
ਬਹੁਤ ਲੋਕਾਂ ਦਾ ਸੁਪਨਾ ਰਹਿੰਦਾ। ਲੋਕ ਉਹ ਜਿਹੜੇ Chandigarh ਨਹੀਂ ਦੇਖ ਪਾਏ, ਉਹ Chandigarh ਨਹੀਂ ਰਿਹਾ ਹੁਣ। Chandigarh ਤੁਸੀਂ ਦੇਖ ਰਹੇ ਹੋ, ਟ੍ਰੈਫਿਕ ਜ਼ਿਆਦਾ ਹੋ ਗਿਆ, ਅਫਸਰਸ਼ਾਹੀ ਜ਼ਿਆਦਾ ਹੋ ਗਈ, ਕੋਈ ਸੁਣਵਾਈ ਨਹੀਂ ਹੋ ਰਹੀ ਹੈ। ਮੈਨੂੰ ਲੱਗਦਾ ਕਿ ਇਹਦੇ ਉੱਪਰ ਜਿਹੜੀ ਸਰਕਾਰ ਹੈ, ਸਭ ਤੋਂ ਬੜੀ ਦੋਸ਼ੀ ਸਰਕਾਰ ਹੈ। ਅਸੀਂ ਸਰਕਾਰ ਨੂੰ ਕਹਾਂਗੇ, 3 ਸਾਲ ਵਾਸਤੇ ਕੌਣ ਲਗਾਉਂਦਾ ਅਫਸਰ? ਸਰਕਾਰਾਂ ਲਗਾਉਂਦੀਆਂ। ਗਵਰਨਰ ਸਾਹਿਬ ਆਉਂਦੇ, 3 ਸਾਲ ਲਈ ਆਉਂਦੇ ਆ। ਹੁਣ 10 ਸਾਲ ਤੇ ਜਦੋਂ ਕਿਰਨ ਖੇਰ ਉਰੇ ਐਮਪੀ ਸੀ, ਉਦੋਂ ਅਸੀਂ ਬਾਰ-ਬਾਰ ਮੈਮੋਰੰਡਮ ਦਿੰਦੇ ਰਹੇ, ਗਵਰਨਰ ਸਾਹਿਬ ਨੂੰ ਮਿਲਦੇ ਰਹੇ, ਐਡਵਾਈਜ਼ਰ ਸਾਹਿਬ ਨੂੰ ਮਿਲਦੇ ਰਹੇ, ਕੁਝ ਨਹੀਂ ਹੋਇਆ। ਸਾਨੂੰ ਇਹੀ ਕਿਹਾ ਜਾਂਦਾ ਰਿਹਾ, ਚਾਹ ਪਿਲਾਇਆ ਜਾਂਦਾ ਸੀ ਔਰ ਇਹ ਕਿਹਾ ਜਾਂਦਾ ਸੀ ਕਿ ਬਸ ਤੁਸੀਂ ਬੈਠੋ, ਤੁਹਾਡਾ ਕੰਮ ਹੋ ਗਿਆ। ਨਾ ਉਰੇ ਤੋਂ OTS scheme ਆਈ ਵਪਾਰੀਆਂ ਵਾਸਤੇ, ਜਿਹੜਾ ਸੇਲ ਟੈਕਸ ਵਾਲੀ ਸੀ, ਉਹਦੇ ਵਾਸਤੇ ਵਪਾਰੀ ਲੜੇ। ਇੱਕ ਵਪਾਰੀ ਨੂੰ 2 ਸੇ 2.5 ਕਰੋੜ ਰੁਪਏ ਆਇਆ ਹੋਇਆ ਨੋਟਿਸ।
ਹੁਣ ਜਿਹੜਾ ਆਏ ਹੋਏ ਨੇ।
ਹੁਣ ਜਿਹੜਾ ਆਏ ਹੋਏ ਹੈ, ਕਿਉਂ ਆਇਆ ਹੋਇਆ? ਇਹ ਕੇਂਦਰ ਸਰਕਾਰ ਕੀ ਨਾਕਾਮੀ ਆ। ਅਸੀਂ ਤਾਂ ਕੇਂਦਰ ਸਰਕਾਰ ਨੂੰ ਕੋਸਾਂਗੇ, ਕਿਉਂਕਿ ਅਸੀਂ ਕੇਂਦਰ ਸਰਕਾਰ ਕੇ ਅਧੀਨ ਆਉਂਦੇ ਹਾਂ। ਤੇ ਅਸੀਂ ਇਹ ਪੁੱਛਦੇ ਹੋਮ ਮਿਨਿਸਟਰ ਸਾਹਿਬ ਨੂੰ ਕਿ ਜੋ ਪ੍ਰਧਾਨ ਮੰਤਰੀ ਦਾ ਸੁਪਨਾ ਹੈ ਕਿ ਘਰ ਘਰ ਹੋ ਰੋਜ਼ਗਾਰ ਆਪਣਾ, ਨੀਚੇ ਵਾਲੇ ਨੂੰ ਅਸੀਂ ਉੱਪਰ ਲੈ ਕੇ ਜਾਣਾ, ਹਵਾਈ ਜਹਾਜ਼ ਤੇ ਚੜਾਵਾਂਗੇ। ਪ੍ਰਧਾਨ ਮੰਤਰੀ ਜੀ ਨੇ ਤੇ ਐਲਾਨ ਕਰ ਦਿੱਤਾ ਕਿ ਚੱਪਲ ਵਾਲਾ ਵੀ ਜਿਹੜਾ ਉਹ ਜਹਾਜ਼ ਤੇ ਬੈਠੂਗਾ, ਲੇਕਿਨ ਮੈਨੂੰ ਲੱਗਦਾ ਨਹੀਂ ਕਿ ਉਹਨਾਂ ਨੇ ਕੇਵਲ ਮੀਡੀਆ ਦੇ ਥਰੂ ਕਿਹਾ। ਅਸੀਂ ਇਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਜਦੋਂ ਤੁਸੀਂ ਕਨਵਰਜਨ ਪਾਲਿਸੀ ਲਿਆਏ, 80 ਪਲਾਟਾਂ ਲਈ ਤੁਸੀਂ ਕਨਵਰਜਨ ਪਾਲਿਸੀ ਲਿਆ ਦੀ, ਤੇ ਸਾਡਾ ਕਿਆ ਕਸੂਰ ਸੀ ਜਿਹੜੀ 400 ਪਲਾਟ ਬੈਠਾ ਛੋਟਾ? ਅਸੀਂ ਵੀ ਦੇਣ ਨੂੰ ਤਿਆਰ ਹਾਂ। ਤੁਸੀਂ ਪਾਲਿਸੀ 80 ਪਲਾਟਾਂ ਨੂੰ ਕਰਕੇ ਤੁਰੰਤ ਬੰਦ ਕਰਤੀ ਪਾਲਿਸੀ। ਇਹਦਾ ਮਤਲਬ ਤੁਸੀਂ ਸੌਤੇਲਾ ਵਿਵਹਾਰ ਕੀਤਾ, ਬੜੇ ਵਪਾਰੀ ਨੂੰ ਉੱਪਰ ਲੈ ਕੇ ਜਾਣਾ ਚਾਹੁੰਦੇ ਹੋ, ਛੋਟੇ ਨੂੰ ਤੁਸੀਂ ਮਾਰਨਾ ਚਾਹੁੰਦੇ ਹੋ। ਇਹ ਨਹੀਂ ਹੋਏਗਾ। ਸਾਲ ਦਾ 5000 ਕਰੋੜ ਰੁਪਏ ਅਸੀਂ ਟਰਨਓਵਰ ਦਿੰਦੇ ਹਾਂ ਵਪਾਰੀ। ਤੁਸੀਂ ਇਹ ਦੇਖੋ ਕਿੰਨਾ ਵੱਡਾ ਲਾਸ ਹੋਏਗਾ ਪ੍ਰਸ਼ਾਸਨ ਨੂੰ, ਕਿੰਨਾ ਵੱਡਾ ਲਾਸ ਹੋਏਗਾ ਕੇਂਦਰ ਸਰਕਾਰ ਨੂੰ। Chandigarh ਨੂੰ ਸਭ ਤੋਂ ਜ਼ਿਆਦਾ ਜਿਹੜਾ ਇਸ ਵਿੱਚ ਫਾਈਨੈਂਸ਼ੀਅਲੀ ਸਪੋਰਟ ਹੈ ਇੰਡਸਟਰੀ ਏਰੀਆ ਫੇਜ਼ 2 ਤੋਂ।
ਸਤਿ ਸ਼੍ਰੀ ਅਕਾਲ। Chandigarh ਸ਼ਹਿਰ ਨੂੰ ਦੇਖ ਕੇ ਜਿਵੇਂ ਚਰਚਾ ਹਮੇਸ਼ਾ ਹੁੰਦੀ ਹੈ ਉਰੋਂ ਦੇ ਸੋਹਣੇਪਨ ਨੂੰ ਲੈ ਕੇ, ਤੇ ਗੱਲ ਇਹ ਹੈ ਵੀ ਉਰੇ ਸਿਸਟਮੈਟਿਕਲੀ ਚੀਜ਼ਾਂ ਚੱਲਦੀਆਂ ਨੇ। ਪਰ ਗੱਲ ਇਹ ਹੈ ਵੀ ਤੁਸੀਂ ਕਦੇ ਸੋਚਿਆ ਇਹ ਚੀਜ਼ ਨੂੰ ਲੈ ਕੇ ਵੀ ਬਹੁਤੇ ਜ਼ਿਆਦਾ ਵੀ ਜਦੋਂ ਅਸੀਂ ਕਹਿੰਦੇ ਹੁੰਦੇ ਆ ਵੀ ਕਾਨੂੰਨ 'ਚ ਬੰਨ੍ਹ ਕੇ ਵੀ ਤੇ ਸਿਸਟਮ ਦੇ ਵਿੱਚ ਰਹਿ ਕੇ ਵੀ ਜਾਂ ਤਾਂ ਸਮੇਂ ਦੇ ਹਿਸਾਬ ਨਾਲ ਚੀਜ਼ਾਂ ਚੇਂਜ ਹੋਈ ਜਾਣ, ਪਰ ਜੇਕਰ ਅਸੀਂ ਪੁਰਾਣੇ ਹੀ ਕਿਤਾਬਾਂ ਨੂੰ ਦੇਖੀ ਜਾਵਾਂਗੇ ਤੇ ਅੱਜ ਦੇ ਸਿਸਟਮ ਦੇ ਵਿੱਚ ਜਿਉਣਾ ਤਾਂ ਦਿੱਕਤਾਂ ਖੜੀਆਂ ਹੁੰਦੀਆਂ ਨੇਗੀਆਂ। ਤੁਸੀਂ ਸਮਝ ਗਏ ਹੋਵੋਗੇ ਕਾਫੀ ਗੱਲ, ਕਿਉਂਕਿ ਅੱਜ ਉਰੇ ਦੀ ਵਪਾਰੀ ਦੀ ਕਰਾਂਗੇ। Chandigarh ਦੇ ਵਪਾਰੀ ਦੀ ਜੇ ਗੱਲ ਕੀਤੀ ਜਾਵੇ ਤਾਂ 1972-74 ਚ ਜਦੋਂ ਉਰੇ ਵਸਣਾ ਸ਼ੁਰੂ ਹੋਇਆ, ਹੌਲੀ ਹੌਲੀ ਲੋਕ ਆਉਣੇ ਸ਼ੁਰੂ ਹੋਏ, ਯਾਨੀ ਕਿ ਉਰੋਂ ਦੇ ਇੰਡਸਟਰੀ ਏਰੀਆ ਉਸ ਸਮੇਂ ਦੇ ਹਿਸਾਬ ਦੇ ਨਾਲ ਬਣਾਏ ਗਏ। ਉਦੋਂ ਬਾਅਦ ਦੇ ਵਿੱਚ ਅੱਜ ਹਾਲਾਤ ਇਹ ਪੈਦਾ ਹੋ ਗਏ ਕਿ ਜਿਹੜਾ ਉਰੇ ਦਾ ਵਪਾਰੀ ਹੈ ਉਹ ਤਰਾਹੀਮਾਮ ਕਰਦਾ ਹੈ ਤੇ ਸਭ ਤੋਂ ਵੱਡਾ ਦੋਸ਼ ਉਹ ਮੰਨਦਾ ਵੀ ਜਿਹੜੇ ਅਫਸਰਸ਼ਾਹੀ ਉਰੇ 3-3 ਸਾਲਾਂ ਬਾਅਦ ਬਦਲਦੀ ਰਹਿੰਦੀ ਆ, ਉਹ ਆਪਦਾ ਫਾਇਦਾ ਤਾਂ ਖੱਟ ਜਾਂਦੇ ਨੇ ਜਾਂ ਆਪਦਾ ਪੀਰੀਅਡ ਲੰਘਾ ਜਾਂਦੇ ਨੇ, ਪਰ ਵਪਾਰੀ ਉੱਥੇ ਦਾ ਉੱਥੇ ਹੈ, ਨਾ ਉਹਦੀ ਕਦੇ ਗੱਲ ਸੁਣੀ ਗਈ। ਘਾਟਾ ਉਹਨੂੰ ਅੱਜ ਇਸ ਕਰਕੇ ਪੈ ਰਿਹਾ ਹੈ ਕਿਉਂਕਿ ਉਹ ਆ ਵੱਧ ਫੁੱਲ ਨਹੀਂ ਰਿਹਾ ਉਸ ਸਮੇਂ ਦੇ ਹਿਸਾਬ ਦੇ ਨਾਲ। ਅਸ਼ੋਕ ਤਿਵਾੜੀ ਨੇ ਸਾਡੇ ਨਾਲ। ਤਿਵਾੜੀ ਸਾਹਿਬ, ਤੁਸੀਂ ਕਦੋਂ ਕੁ ਆਏ Chandigarh, ਕਦੋਂ ਸ਼ੁਰੂਆਤ ਕਰੀ ਸੀ ਉਰੇ?
ਮੈਂ ਇੱਥੇ 2002 ਤੇ ਆਇਆ। ਉਹਦੇ ਪਹਿਲੇ ਸਾਡਾ ਪਲਾਟ ਸੀ ਉੱਥੇ, ਤੇ ਅਸੀਂ ਆਂਦੇ ਰਹੇ Chandigarh, ਅਸੀਂ ਬਹੁਤ ਕੁਝ ਸੋਚਿਆ ਕਿ Chandigarh ਸ਼ਹਿਰ ਦੇ ਵਿੱਚ ਜਾ ਰਹੇ ਹਾਂ, ਬਹੁਤ ਵਧੀਆ ਸ਼ਹਿਰ ਹੈ, ਸੋਹਣਾ ਸ਼ਹਿਰ ਹੈ, ਵਧੀਆ ਸੋਹਣਾ ਬਿਜ਼ਨਸ ਕਰਾਂਗੇ।
ਬਹੁਤ ਲੋਕਾਂ ਦਾ ਸੁਪਨਾ ਰਹਿੰਦਾ।
ਬਹੁਤ ਲੋਕਾਂ ਦਾ ਸੁਪਨਾ ਰਹਿੰਦਾ। ਲੋਕ ਉਹ ਜਿਹੜੇ Chandigarh ਨਹੀਂ ਦੇਖ ਪਾਏ, ਉਹ Chandigarh ਨਹੀਂ ਰਿਹਾ ਹੁਣ। Chandigarh ਤੁਸੀਂ ਦੇਖ ਰਹੇ ਹੋ, ਟ੍ਰੈਫਿਕ ਜ਼ਿਆਦਾ ਹੋ ਗਿਆ, ਅਫਸਰਸ਼ਾਹੀ ਜ਼ਿਆਦਾ ਹੋ ਗਈ, ਕੋਈ ਸੁਣਵਾਈ ਨਹੀਂ ਹੋ ਰਹੀ ਹੈ। ਜਿਸ ਤਰ੍ਹਾਂ ਅੱਜ ਵਪਾਰੀ, ਅਸੀਂ ਵਪਾਰੀ ਹਾਂ, ਸੜਕਾਂ ਦੇ ਵਿੱਚ ਬੈਠੇ ਹੋਏ ਹਾਂ, ਪਿੱਛੇ ਵੀ ਧਰਨਾ ਦਿੱਤਾ, ਅੱਜ ਵੀ ਹੁਣ ਧਰਨੇ ਦੀ ਤਿਆਰੀ ਕਰ ਰਹੇ ਹਾਂ ਤੇ ਕਦੇ ਕਿਸੇ ਅਫਸਰ ਨੂੰ ਮਿਲ ਰਹੇ ਹਾਂ। 3 ਸਾਲ ਲਈ ਅਫਸਰ ਆਉਂਦੇ ਆ, ਆ ਕੇ ਚਲੇ ਜਾਂਦੇ ਆ, ਲਾਰੇ ਲੱਪੇ ਕਰ ਜਾਂਦੇ ਆ। ਮੈਨੂੰ ਲੱਗਦਾ ਕਿ ਇਹਦੇ ਉੱਪਰ ਜਿਹੜੀ ਸਰਕਾਰ ਹੈ, ਸਭ ਤੋਂ ਬੜੀ ਦੋਸ਼ੀ ਸਰਕਾਰ ਹੈ। ਅਸੀਂ ਸਰਕਾਰ ਨੂੰ ਕਹਾਂਗੇ, 3 ਸਾਲ ਵਾਸਤੇ ਕੌਣ ਲਗਾਉਂਦਾ ਅਫਸਰ? ਸਰਕਾਰਾਂ ਲਗਾਉਂਦੀਆਂ। ਗਵਰਨਰ ਸਾਹਿਬ ਆਉਂਦੇ, 3 ਸਾਲ ਲਈ ਆਉਂਦੇ ਆ।
ਪਰ ਉਹ ਕਹਿੰਦੇ ਸਿਸਟਮ ਉਰੇ ਦਾ ਇਸੇ ਤਰ੍ਹਾਂ ਦੇ ਨਾਲ ਹੈ ਕਿ ਸਪੈਸ਼ਲ ਐਕਟ ਨਾਲ ਜਦੋਂ Chandigarh ਬਣਿਆ ਤੇ ਪੰਜਾਬ ਤੇ ਹਰਿਆਣੇ ਦੀ ਵੰਡ ਕਰਕੇ, ਡੈਪੂਟੇਸ਼ਨਾਂ ਦੇ ਕਰਕੇ ਅਫਸਰਾਂ ਨੂੰ ਐ ਹਿਲਜੁਲ ਕਰਨੀ ਪੈਂਦੀ।
ਲੇਕਿਨ ਉਦੋਂ ਇਹ ਜਿਹੜੀ ਲਗਾਉਂਦਾ ਕੌਣ ਹੈ? ਕੇਂਦਰ ਸਰਕਾਰ। ਚਾਹੇ ਪਿਛਲੀਆਂ ਸਰਕਾਰਾਂ ਰਹੀ ਹੋਣ, ਜਿਹੜੀ ਇਹ ਸਰਕਾਰ ਆ ਗਈ ਹੈ ਹੁਣ 10 ਸਾਲ ਤੇ। ਜਦੋਂ ਕਿਰਨ ਖੇਰ ਉਰੇ ਐਮਪੀ ਸੀ, ਉਦੋਂ ਅਸੀਂ ਬਾਰ-ਬਾਰ ਮੈਮੋਰੰਡਮ ਦਿੰਦੇ ਰਹੇ, ਗਵਰਨਰ ਸਾਹਿਬ ਨੂੰ ਮਿਲਦੇ ਰਹੇ, ਐਡਵਾਈਜ਼ਰ ਸਾਹਿਬ ਨੂੰ ਮਿਲਦੇ ਰਹੇ, ਕੁਝ ਨਹੀਂ ਹੋਇਆ। ਸਾਨੂੰ ਇਹੀ ਕਿਹਾ ਜਾਂਦਾ ਰਿਹਾ, ਚਾਹ ਪਿਲਾਇਆ ਜਾਂਦਾ ਸੀ ਔਰ ਇਹ ਕਿਹਾ ਜਾਂਦਾ ਸੀ ਕਿ ਬਸ ਤੁਸੀਂ ਬੈਠੋ, ਤੁਹਾਡਾ ਕੰਮ ਹੋ ਗਿਆ, ਅਸੀਂ ਐਮਐਚਏ ਨੂੰ ਭੇਜ ਦਿਆ। ਸਾਨੂੰ ਉਦੋਂ ਪਤਾ ਲੱਗਿਆ ਜਦ ਸਾਡੇ Chandigarh ਦੇ ਜਿਹੜੇ ਸਾਂਸਦ ਮਨੀਸ਼ ਤਿਵਾਰੀ ਬਣੇ, ਉਹਨਾਂ ਨੇ ਇਹ ਗੱਲ ਨੂੰ ਸੰਸਦ ਦੇ ਵਿੱਚ ਉਠਾਇਆ ਕਿ ਤੁਸੀਂ ਦੱਸੋ ਕਿ ਕਿਹੜੇ-ਕਿਹੜੇ ਕੰਮ ਨੂੰ ਅਸਲੀ ਜਾਮਾ ਪਹਿਨਾਇਆ ਤੁਸੀਂ। ਸਾਡਾ ਵਪਾਰੀ ਉਦੋਂ ਜਾਗ ਗਿਆ ਕਿ ਅਸੀਂ ਤਾਂ ਇਹ ਕਹਿੰਦੇ ਸੀ ਅਫਸਰਾਂ ਕੋਲ ਜਾ ਕੇ, ਲੀਡਰਾਂ ਕੋਲ ਕਿ ਕੰਮ ਹੋ ਗਿਆ, ਐਮਐਚਏ ਕੋਲ ਪਹੁੰਚ ਗਈ, ਹੋਮ ਮਿਨਿਸਟਰੀ ਕੋਲ ਪਹੁੰਚ ਗਈ, ਇਹ ਕਰ ਲਓ, ਉਹ ਕਰ ਲਓ। ਅਸੀਂ ਇਸੀ ਤੇ ਬੈਠੇ ਰਹੇ। ਹੁਣ ਸਾਨੂੰ ਇਹ ਲੱਗ ਰਿਹਾ ਕਿ ਜਦੋਂ ਕੇਂਦਰ ਸਰਕਾਰ ਬਣਦੀ, ਕੇਂਦਰ ਸਰਕਾਰ ਕੇ ਅਧੀਨ ਸਾਰੇ ਆਉਂਦੇ ਹੋਮ ਮਿਨਿਸਟਰੀ ਦੇ। ਹੋਮ ਮਿਨਿਸਟਰੀ ਦੇ ਗਵਰਨਰ ਸਾਹਿਬ ਵੀ ਹੈਗੇ, ਐਡਵਾਈਜ਼ਰ ਸਾਹਿਬ ਵੀ ਹੈ, ਡੀਸੀ ਸਾਹਿਬ ਵੀ ਹੈ, ਐਸਡੀਐਮ ਸਾਹਿਬ ਵੀ ਹੈ। ਸਮੇਂ ਸਮੇਂ ਦੇ ਵਿੱਚ ਜਦੋਂ ਆਪਾਂ ਘਰ ਦੇ ਵਿੱਚ ਇੱਕ ਕਮਰਾ ਬਣਾਉਂਦੇ ਹਾਂ, ਕਮਰੇ ਦੇ ਵਿੱਚ ਜਦੋਂ ਦੋ ਪਰਿਵਾਰ ਹੁੰਦੇ, ਉਹ ਕਮਰੇ ਦੇ ਵਿੱਚ ਦੀਵਾਰ ਲਾ ਦਿੰਦੇ ਆਪਾਂ ਕਿ ਲੜਾਈ ਝਗੜਾ ਨਾ ਹੋਵੇ ਆਪਸ ਦੇ ਵਿੱਚ, ਦੋ ਪਰਿਵਾਰ ਵਸੀ ਜਾਣਗੇ। ਦੂਜੀ ਤਰਫ ਦੇਸ਼ ਕੇ ਸਾਡੇ ਪ੍ਰਧਾਨ ਮੰਤਰੀ ਕਹਿੰਦੇ ਹੈ ਕਿ ਘਰ ਘਰ ਕਾ ਸੁਪਨਾ, ਰੋਜ਼ਗਾਰ ਹੋ ਆਪਣਾ, ਤਾਂ ਫਿਰ ਕਿੱਥੇ ਲਾਗੂ ਹੁੰਦਾ? Chandigarh ਦੇ ਵਿੱਚ ਅਸੀਂ ਇਹੀ ਕੀਤਾ ਕੁਛ ਕਿ ਜਦੋਂ ਟੀਨ ਦੇ ਸ਼ੈੱਡ ਹੁੰਦੇ ਸੀ, ਉਦੋਂ 15 ਫੁੱਟ ਦੀ ਜਗ੍ਹਾ ਹੁੰਦੀ ਸੀ, ਕੋਈ ਸੂਈ ਬਣਦੀ ਸੀ, ਕੋਈ ਮਸੀਰ ਬਣਦੀ ਸੀ, ਕੋਈ ਬਕਸੇ ਬਣਦੇ ਸੀ, ਉਹ ਖਤਮ ਹੋ ਗਿਆ ਹੁਣ। ਪਹਿਲੇ ਮੋਬਾਈਲ ਨਹੀਂ ਸੀ, ਹਰ ਦੇ ਘਰ ਦੇ ਵਿੱਚ ਲੈਂਡਲਾਈਨ ਫੋਨ ਲੱਗਿਆ ਸੀ, ਇੱਕ ਟਾਵਰ ਵਾਲਾ ਫੋਨ ਹੁੰਦਾ ਸੀ। ਉਹਦੇ ਬਾਅਦ ਧੀਰੇ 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 BSNL ਆਇਆ, BSNL ਦੇ ਬਾਅਦ ਦੂਜੇ ਫੋਨ ਆ ਗਏ, ਮੋਬਾਈਲ ਆ ਗਿਆ ਹੁਣ, ਤੇ ਚੇਂਜ ਹੁੰਦੀ ਰਹੀ। ਪੰਜਾਬ ਦਾ ਐਕਟ ਉਰੇ ਲਾਗੂ ਹੁੰਦਾ, ਪੰਜਾਬ ਦੇ ਐਕਟ ਨਾਲ ਪੰਜਾਬ ਨੇ ਮੈਂ ਆਪਣੇ ਅਮੈਂਡਮੈਂਟ ਕਰ ਦਿੱਤੀ, ਸਾਰੇ ਉੱਥੇ ਕਨਵਰਜਨ ਪਾਲਿਸੀਆਂ ਦੇ ਦਿੱਤੀ ਕਮਰਾ ਜੀ। ਲੇਕਿਨ ਉਰੇ ਕੁਝ ਨਹੀਂ ਹੋਇਆ। ਨਾ ਉਰੇ ਤੋਂ OTS scheme ਆਈ ਵਪਾਰੀਆਂ ਵਾਸਤੇ, ਜਿਹੜਾ ਸੇਲ ਟੈਕਸ ਵਾਲੀ ਸੀ, ਉਹਦੇ ਵਾਸਤੇ ਵਪਾਰੀ ਲੜੇ। ਇੱਕ ਵਪਾਰੀ ਨੂੰ 2 ਸੇ 2.5 ਕਰੋੜ ਰੁਪਏ ਆਇਆ ਹੋਇਆ ਨੋਟਿਸ।
ਹੁਣ ਜਿਹੜਾ ਆਏ ਹੋਏ ਨੇ।
ਹੁਣ ਜਿਹੜਾ ਆਏ ਹੋਏ ਆ, ਕਿਉਂ ਆਇਆ ਹੋਇਆ? ਇਹ ਕੇਂਦਰ ਸਰਕਾਰ ਕੀ ਨਾਕਾਮੀ ਆ। ਅਸੀਂ ਤਾਂ ਕੇਂਦਰ ਸਰਕਾਰ ਨੂੰ ਕੋਸਾਂਗੇ ਕਿਉਂਕਿ ਅਸੀਂ ਕੇਂਦਰ ਸਰਕਾਰ ਕੇ ਅਧੀਨ ਆਉਂਦੇ ਆ। ਜਦੋਂ ਵੀ ਕੋਈ ਚੀਜ਼ ਲਿਆਉਂਦੀ ਹੁੰਦੀ ਵਪਾਰੀਆਂ ਤੋਂ, ਇਹ ਕਹਿੰਦੇ ਜੀ ਤੁਸੀਂ ਸਾਨੂੰ ਦਿਓ, ਅਸੀਂ ਤੁਹਾਡੇ ਨਾਲ ਖੜੇ ਆ, ਅਸੀਂ ਤੁਹਾਡੀ ਸੁਣ ਰਹੇ ਹਾਂ। ਵੋਟਾਂ ਦਾ ਟਾਈਮ ਆਉਂਦਾ, ਨੇਤਾ ਆਉਂਦੇ ਆ, ਸਾਨੂੰ ਲੋਭ ਲੁਭਾਣੇ ਵਾਅਦੇ ਦਿੰਦੇ। ਆਪਣੇ ਮੈਨੀਫੈਸਟੋ ਦੇ ਵਿੱਚ ਵੀ ਬੀਜੇਪੀ ਨੇ ਲਿਖਿਆ ਸੀ ਕਿ ਅਸੀਂ ਇਹਨਾਂ ਨੂੰ ਹਰ ਚੀਜ਼ ਮੁਹੱਈਆ ਕਰਾਵਾਂਗੇ, ਲੇਕਿਨ ਉਹਦੇ ਬਾਅਦ ਭੁੱਲ ਗਏ।
10 ਸਾਲ ਪਹਿਲੇ ਰਹੇ, ਇਸ ਵਾਰ ਆਏ ਨਹੀਂ। ਅਸੀਂ ਇਹ ਨਹੀਂ ਕਹਿੰਦੇ, ਅਸੀਂ ਇਹ ਪੁੱਛਦੇ ਹੋਮ ਮਿਨਿਸਟਰ ਸਾਹਿਬ ਨੂੰ ਕਿ ਜੋ ਪ੍ਰਧਾਨ ਮੰਤਰੀ ਦਾ ਸੁਪਨਾ ਹੈ ਕਿ ਘਰ ਘਰ ਹੋ ਰੋਜ਼ਗਾਰ ਆਪਣਾ, ਨੀਚੇ ਵਾਲੇ ਨੂੰ ਅਸੀਂ ਉੱਪਰ ਲੈ ਕੇ ਜਾਣਾ, ਹਵਾਈ ਜਹਾਜ਼ ਤੇ ਚੜਾਵਾਂਗੇ। ਪ੍ਰਧਾਨ ਮੰਤਰੀ ਜੀ ਨੇ ਤੇ ਐਲਾਨ ਕਰ ਦਿੱਤਾ ਕਿ ਚੱਪਲ ਵਾਲਾ ਵੀ ਜਿਹੜਾ ਉਹ ਜਹਾਜ਼ ਤੇ ਬੈਠੂਗਾ, ਲੇਕਿਨ ਮੈਨੂੰ ਲੱਗਦਾ ਨਹੀਂ ਕਿ ਉਹਨਾਂ ਨੇ ਕੇਵਲ ਮੀਡੀਆ ਦੇ ਥਰੂ ਕਿਹਾ।
ਨਹੀਂ, ਪਰ ਇੱਕ ਇਹ ਤਵੜੀ ਜੀ, ਇਹ ਚੀਜ਼ ਸਮਝਾਓ ਪਹਿਲਾਂ ਤਾਂ ਵੀ ਜਿਹੜਾ ਹੁਣ ਮਸਲਾ ਮੇਨ ਫਸਿਆ ਹੋਇਆ ਪੇਚ, ਉਹ ਹੈ ਕਿੱਥੇ ਹੈ? ਕਿਉਂਕਿ ਜਿਵੇਂ ਤੁਸੀਂ ਪਲਾਟ ਲਏ, ਕੰਮ ਸ਼ੁਰੂ ਹੋ ਗਏ, ਕੰਮਾਂ ਤੋਂ ਬਾਅਦ ਚਲੋ ਇਹ ਠੀਕ ਹੈ ਵੀ ਜਿਹੜੇ ਪਹਿਲਾਂ 10 ਚੀਜ਼ਾਂ ਬਣਦੀਆਂ ਹੋਣੀਆਂ, ਹੁਣ 30 ਬਣਨੀਆਂ ਜਾਂ 40 ਬਣਨੀਆਂ ਸ਼ੁਰੂ ਹੋ ਗਈਆਂ, ਜਾਂ ਥੋੜ੍ਹਾ ਬਹੁਤਾ ਕੰਮ ਚੇਂਜ ਹੋ ਗਿਆ ਹੋਣਾ। ਮੇਨ ਦਿੱਕਤ ਕਿੱਥੇ ਆ ਰਹੀ ਆ? ਜਗ੍ਹਾ ਵੀ ਤੁਹਾਡੇ ਕੋਲ ਹੈਗੀ ਆ ਤੇ ਕੰਮ ਵੀ ਤੁਸੀਂ ਕਰ ਰਹੇ ਹੋ।
ਦਿੱਕਤ ਇਵੇਂ ਆ ਰਹੀ ਹੈ ਕਿ ਜਿਵੇਂ ਇਹਨਾਂ ਨੇ ਪਹਿਲੇ ਇੱਕ ਮੈਮੋਰੈਂਡਮ ਕੀਤਾ ਕਿ ਆਟੋ ਵਾਸਤੇ ਜਗ੍ਹਾ ਦੇ ਦਿੱਤੀ ਉੱਥੇ ਕਿ ਆਟੋ ਪਾਰਟਸ ਤੁਸੀਂ ਬਣਾ ਸਕਦੇ ਹੋ, ਵੇਚ ਸਕਦੇ ਹੋ ਤੇ ਤੁਸੀਂ ਕੰਮ ਕਰ ਸਕਦੇ ਹੋ ਗੱਡੀਆਂ ਦਾ, ਫਰਨੀਚਰ ਬਣਾ ਸਕਦੇ ਹੋ, ਡਿਸਪਲੇ ਕਰ ਸਕਦੇ ਹੋ, ਵੇਚ ਸਕਦੇ ਹੋ। ਜਦੋਂ ਪਿੱਛੇ ਪ੍ਰਸ਼ਾਸਕ ਗਵਰਨਰ ਸਾਹਿਬ ਸੀ, ਐਡਵਾਈਜ਼ਰ ਸਾਹਿਬ ਸੀ, ਉਹਨਾਂ ਦੋਨਾਂ ਨੇ ਇਹ ਗੱਲ ਕਹੀ ਕਿ ਅਸੀਂ ਇੱਕ ਪਾਲਿਸੀ ਲੈ ਕੇ ਆ ਰਹੇ ਹਾਂ, ਇਹਦੇ ਵਿੱਚ ਇੰਡਸਟਰੀ ਬਿਜ਼ਨਸ ਪਾਰਕ ਬਣਾ ਰਹੇ ਹਾਂ ਅਸੀਂ। ਇੰਡਸਟਰੀ ਬਿਜ਼ਨਸ ਪਾਰਕ ਦੇ ਵਿੱਚ ਤੁਸੀਂ ਜਾਓਗੇ, ਉੱਥੇ ਲਿਖਿਆ ਹੋਇਆ ਕਿ ਇੰਡਸਟਰੀ ਬਿਜ਼ਨਸ ਪਾਰਕ
ਠੀਕ ਹੈ।
MSME ਅਸੀਂ ਲਾਗੂ ਕਰ ਰਹੇ ਹਾਂ ਕਿ ਛੋਟਾ ਵਾਲਾ ਵੀ ਬੜਾ ਬਿਜ਼ਨਸ ਕਰ ਸਕਦਾ, ਬੜਾ ਵਾਲਾ ਔਰ ਬੜਾ ਕਰ ਸਕਦਾ। ਅਸੀਂ ਉਹਦੇ ਵਿੱਚ ਪ੍ਰਲੋਭਨ 'ਚ ਬੈਠੇ ਰਹੇ। ਅਸੀਂ ਇੱਕ ਪਹਿਲਾਂ 2022 ਦੇ ਵਿੱਚ ਵੀ ਧਰਨਾ ਦਿੱਤਾ ਸੀ, ਕੋਟ ਪੈਂਟ ਪਹਿਨ ਕੇ ਤੁਸੀਂ ਆਏ ਸੀ, ਉਹਦੇ ਟ੍ਰਿਬਿਊਨ ਚੌਕ ਦੇ ਵਿੱਚ ਵਪਾਰੀ ਧਰਨੇ 'ਚ ਬੈਠਾ ਸੀ। ਗਵਰਨਰ ਸਾਹਿਬ ਪੁਰੋਹਿਤ ਸਾਹਿਬ ਨੇ ਤੁਰੰਤ ਬੁਲਾਇਆ ਕਿ ਅਸੀਂ ਲਿਆਏ ਜੀ, ਬਿਜ਼ਨਸ ਪਾਰਕ ਬਣਾ ਦਿਆ, ਲੇਕਿਨ ਸਾਰਿਆਂ ਨੂੰ ਦਿੱਤਿਆ ਉੱਥੇ। ਲੇਕਿਨ ਇੱਕ ਇਲੈਕਟ੍ਰੀਕਲ ਮਾਰਕੀਟ ਐਸੀ ਹੈ ਜਿਹੜੀ
ਕਿੰਨੇ ਕੁ ਲੋਕ ਨੇ, ਕਿੰਨੇ ਕੁ ਦੁਕਾਨਾਂ
ਉੱਥੇ ਘੱਟੋ ਘੱਟ 200 ਸੇ 300 ਦੁਕਾਨਾਂ ਹੈ ਔਰ ਉਹਦੇ ਵਿੱਚ 10,000 ਲੇਬਰ ਜਿਹੜੀ ਉਹ ਕੰਮ ਕਰ ਰਹੀ ਹੈ ਅੱਜ ਕੀ ਡੇਟ 'ਚ।
ਹੈਗੀਆਂ ਨੇ?
ਇੱਕ ਤਰਫ ਅਸੀਂ ਰੋਜ਼ਗਾਰ ਵੀ ਦੇ ਰਹੇ ਹਾਂ, 10,000 ਪਰਿਵਾਰ ਦੇ ਵਿੱਚ ਤੁਸੀਂ ਇਹ ਦੇਖੋ 40,000 ਪਰਿਵਾਰ ਨੂੰ ਅਸੀਂ ਪਾਲ ਰਹੇ ਹਾਂ। ਉਹਦੇ ਵਿੱਚ ਤੁਸੀਂ ਉਜਾੜਨ ਦੀ ਤਿਆਰੀ ਕਰ ਲਈ। ਅਸੀਂ ਕੁਝ ਨਹੀਂ ਮੰਗ ਰਹੇ।
ਨਹੀਂ, ਇਹ ਕੀ ਕਹਿੰਦੇ ਨੇ ਹੁਣ ਵੀ ਉੱਥੋਂ ਚੱਕ ਲਓ?
ਉਹ ਇਹ ਕਹਿੰਦੇ ਤੁਸੀਂ ਇੱਥੇ ਜਾਓ ਜੀ, ਤੁਸੀਂ ਵਾਇਲੇਸ਼ਨ ਕਰੀ ਹੋਈ ਹੈ। ਅਸੀਂ ਇਹ ਪੁੱਛਣਾ ਚਾਹੁੰਦੇ ਹਾਂ। ਫਿਰ ਉੱਥੇ ਇਹਨਾਂ ਨੇ ਐਮਐਚਏ ਤੇ ਇੱਕ ਨੋਟਿਸ ਆਇਆ, ਐਮਐਚਏ ਨੂੰ ਇਹਨਾਂ ਨੇ ਇੱਕ ਸੁਪਰੀਮ ਕੋਰਟ ਨੂੰ ਕਹਿ ਦਿਆ, ਹਾਈ ਕੋਰਟ ਨੂੰ, ਕਿ ਅਗਰ ਇਹ ਬਣਾਉਂਦੇ ਹੈ ਜੀ ਤੇ ਗਿਰ ਜਾਏਗਾ।
ਯਾਨੀ ਕਿ ਕੰਸਟਰਕਸ਼ਨ ਕਰੋਗੇ ਜੇ ਤੁਸੀਂ?
ਅਸੀਂ ਇਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਜਦੋਂ ਤੁਸੀਂ ਕਨਵਰਜਨ ਪਾਲਿਸੀ ਲਿਆਏ, 80 ਪਲਾਟਾਂ ਲਈ ਤੁਸੀਂ ਕਨਵਰਜਨ ਪਾਲਿਸੀ ਲਿਆ ਦੀ, ਤੇ ਸਾਡਾ ਕੀ ਕਸੂਰ ਸੀ ਜਿਹੜੀ 400 ਪਲਾਟ ਬੈਠਾ ਛੋਟਾ? ਅਸੀਂ ਵੀ ਦੇਣ ਨੂੰ ਤਿਆਰ ਹਾਂ। ਤੁਸੀਂ ਪਾਲਿਸੀ 80 ਪਲਾਟਾਂ ਨੂੰ ਕਰਕੇ ਤੁਰੰਤ ਬੰਦ ਕਰਦੀ ਪਾਲਿਸੀ। ਇਹਦਾ ਮਤਲਬ ਤੁਸੀਂ ਸੌਤੇਲਾ ਵਿਵਹਾਰ ਕੀਤਾ, ਬੜੇ ਵਪਾਰੀ ਨੂੰ ਉੱਪਰ ਲੈ ਕੇ ਜਾਣਾ ਚਾਹੁੰਦੇ ਹੋ, ਛੋਟੇ ਨੂੰ ਤੁਸੀਂ ਮਾਰਨਾ ਚਾਹੁੰਦੇ ਹੋ। ਇਹ ਨਹੀਂ ਹੋਏਗਾ। ਵਪਾਰੀ ਹੁਣ ਜਿਹੜਾ ਹੈ ਕਮਰ ਕਸ ਲਈ ਹੈ। ਵਪਾਰੀ ਇਹ ਕਹਿੰਦਾ ਹੈ ਕਿ ਅੱਗੇ ਸ਼ੇਰ ਬੈਠਾ ਹੈ, ਪਿੱਛੇ ਖਾਈ ਹੈ, ਮਰਨਾ ਦੋਨੋਂ ਤਰਫ ਹੈ, ਲੇਕਿਨ ਜਦੋਂ ਮਰਾਂਗੇ ਤਾਂ ਇਹ ਪਤਾ ਲੱਗਾ ਸੁਨਹਿਰੇ ਪੰਨਾ ਤੇ ਸ਼ਹੀਦੀ ਦਾ ਦਰਜਾ ਪ੍ਰਾਪਤ ਹੋਵੇ।
ਵੀ ਲੜ ਕੇ ਫਿਰ ਅੱਗੇ ਜਾ
ਲੜਕੇ ਮਰਾਂਗੇ ਅਸੀਂ, ਲੜਕੇ ਮਰਾਂਗੇ, ਅਸੀਂ ਹਥਿਆਰ ਐਵੇਂ ਨਹੀਂ ਛੱਡਾਂਗੇ ਹੁਣ ਪ੍ਰਸ਼ਾਸਨ ਤੋਂ।
ਇਹ ਤੁਸੀਂ ਜਿਹੜਾ ਕਹਿ ਰਹੇ ਸੀ ਵੀ ਨੋਟਸ ਆਏ ਪਏ ਨੇ ਤੇ ਦੂਜੇ ਪਾਸੇ ਨੁਕਸਾਨ ਜੇ ਇਹਦੀ ਲਾਇਆ ਜਾਵੇ ਅੰਕੜਾ, ਜਿਵੇਂ 200 300 ਤੁਸੀਂ ਲੋਕ ਹੈਗੇ ਹੋ ਜਾਂ ਕਈ 200 300 ਪਲਾਟ ਹੈਗੇ ਨੇਗੇ, ਉਹਨਾਂ ਦੇ ਵਿੱਚ ਜਿਹੜਾ ਫਾਈਨੈਂਸ਼ੀਅਲੀ ਹੈ ਉਹ ਕਿੰਨਾ ਕੁ ਨੁਕਸਾਨ ਹੋਇਆ?
5000 ਕਰੋੜ ਰੁਪਇਆ ਸਾਲ ਦਾ, 5000 ਕਰੋੜ ਰੁਪਏ ਅਸੀਂ ਟਰਨਓਵਰ ਦਿੰਦੇ ਹਾਂ ਵਪਾਰੀ।
ਤੁਸੀਂ ਇਹ ਦੇਖੋ ਕਿੰਨਾ ਵੱਡਾ ਲਾਸ ਹੋਏਗਾ ਪ੍ਰਸ਼ਾਸਨ ਨੂੰ, ਕਿੰਨਾ ਵੱਡਾ ਲਾਸ ਹੋਏਗਾ ਕੇਂਦਰ ਸਰਕਾਰ ਨੂੰ। Chandigarh ਨੂੰ ਸਭ ਤੋਂ ਜ਼ਿਆਦਾ ਜਿਹੜਾ ਇਸ ਸਮੇਂ ਫਾਈਨੈਂਸ਼ੀਅਲੀ ਸਪੋਰਟ ਹੈ ਇੰਡਸਟਰੀ ਲਈ ਫੇਜ਼ 2 ਤੋਂ। ਡਾਟਾ ਉਠਾ ਲੇ ਪ੍ਰਸ਼ਾਸਨ, ਅਸੀਂ ਕਹਿੰਦੇ ਉਹਨਾਂ ਨੂੰ ਤੁਸੀਂ ਡਾਟਾ ਉਠਾਓ।
ਨਹੀਂ, ਫਿਰ ਉਹਨਾਂ ਨੂੰ ਵੀ ਤਾਂ ਪਤਾ ਹੈ ਵੀ ਐਡਾ ਨੁਕਸਾਨ ਜਾਊਗਾ, ਫਿਰ ਡਿਪਾਰਟਮੈਂਟ, ਕਿਉਂਕਿ ਰੈਵਨਿਊ ਤਾਂ ਪ੍ਰਸ਼ਾਸਨ ਨੂੰ ਵੀ ਚਾਹੀਦਾ ਹੈਗਾ, ਫਿਰ ਉਹ ਕਿਉਂ ਚਾਹੁੰਦੇ ਨੇ? ਜੇ ਪ੍ਰਸ਼ਾਸਨ ਦੀ ਅੱਜ ਤੁਸੀਂ ਮੰਨ ਲਓ ਪੂਰੀ ਗੱਲ ਆ, ਫਿਰ ਕੀ ਹੁੰਦਾ ਹੈਗਾ? ਜਿਹੜੀ ਸਿਚੁਏਸ਼ਨ 'ਚ ਅੱਜ ਤੁਸੀਂ ਖੜੇ ਹੋ, ਉਹ 'ਚ ਤੁਹਾਨੂੰ ਕੀ ਕੁਛ ਹਟਾਉਣਾ ਪਊਗਾ?
ਸਾਨੂੰ ਪਲਾਨ ਕਰਨਾ ਪਊ ਉਰੇ ਤੋਂ।
ਛੱਡਣਾ ਹੀ ਪਊਗਾ।
ਬਿਲਕੁਲ ਛੱਡਣਾ ਪਊਗਾ, ਕਿਉਂਕਿ ਗੱਲ ਕੀ ਹੈ ਕਿ ਜੇ ਅਸੀਂ ਬਿਜਲੀ ਦਾ ਕੰਮ ਕਰਾਂਗੇ ਨੀਚੇ ਤਾਂ ਸਾਨੂੰ ਸਟੋਰ ਵੀ ਚਾਹੀਦਾ, ਵਾਸ਼ਰੂਮ ਵੀ ਚਾਹੀਦਾ, ਕੋਈ ਆਏਗਾ ਤਾਂ ਚਾय ਵਾਸਤੇ ਵੀ ਜਗ੍ਹਾ ਚਾਹੀਦੀ।
ਇਹ ਕੀ ਕਹਿੰਦੇ ਨੇ?
ਇਹ ਕਹਿੰਦੇ ਤੁਸੀਂ ਸਾਰਾ ਹਟਾ ਦਿਓ, ਵਾਇਲੇਸ਼ਨ ਹੈ, ਮਿਸਯੂਜ ਹੈ। ਅਸੀਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦੇ ਹਾਂ ਕਿ ਅਗਰ ਡੀਸੀ ਆਫਿਸ ਬਣਿਆ ਸੀ ਉਦੋਂ ਕੋਈ ਕਮਰੇ ਨਹੀਂ ਸੀ, ਹੁਣ ਕਮਰੇ ਹੀ ਕਮਰੇ ਬਣ ਗਏ। ਐਸਡੀਐਮ ਆਫਿਸ ਹੈ, ਬਾਹਰ ਟੀਨ ਦਾ ਸੈੱਟ ਪਾਇਆ, ਉਹ ਵੀ ਵਾਇਲੇਸ਼ਨ ਹੈ। ਤੁਸੀਂ 9 ਮੰਜ਼ਲੀ ਜਿਹੜੀ ਹੈ ਐਮਸੀ ਦੇ ਦਫ਼ਤਰ ਯੂਟੀ ਸੈਕਟਰੀਏਟ ਬਣਾ ਦਿਆ, ਉਹ ਵੀ ਵਾਇਲੇਸ਼ਨ ਹੈ। ਹਾਈ ਕੋਰਟ ਨੇ ਖੁਦ ਕਿਹਾ ਉਹਨੂੰ ਕਿ ਤੁਹਾਡੇ ਵਾਸਤੇ ਹੈਰੀਟੇਜ ਕਮੇਟੀ ਨਹੀਂ ਲਾਗੂ ਹੁੰਦੀ। ਤੁਸੀਂ ਕਿ ਭਾਈ ਸਾਡੇ ਵਾਸਤੇ ਵੀ ਹੈ, ਤੁਸੀਂ ਕਿਉਂ ਨਹੀਂ ਪੁੱਛਿਆ, ਕਿਉਂ ਪਰਮਿਸ਼ਨ ਨਹੀਂ ਲਿੱਤੀ?
ਹਾਈ ਕੋਰਟ ਨੇ ਆਪਦੀ ਬਿਲਡਿੰਗ ਵਾਸਤੇ ਕਿਹਾ ਸੀ ਇਹ ਗੱਲ।
ਐਲੰਤੇ ਮਾਲ ਬਣ ਗਿਆ, ਉਹਦੇ ਵਾਸਤੇ ਪਰਮਿਸ਼ਨ ਨਹੀਂ ਹੋਣੀ ਚਾਹੀਦੀ ਸੀ। ਆਪਣਾ ਬਰਕਲੇ ਬਣਿਆ, ਉਹਦੇ ਵਾਸਤੇ ਪਰਮਿਸ਼ਨ ਨਹੀਂ ਹੋਣੀ ਸੀ। ਗੋਦਰੇਜ ਬਣਿਆ, ਉਹਦੇ ਵਾਸਤੇ ਕਿਆ ਹੈਰੀਟੇਜ ਕਮੇਟੀ ਦੀ ਪਰਮਿਸ਼ਨ ਨਹੀਂ ਹੋਣੀ ਚਾਹੀਦੀ? ਉਹ ਬਣ ਗਏ। ਮਤਲਬ ਤੁਸੀਂ ਵੱਡੇ ਵੱਡੇ ਹੋਟਲ ਬਣਾ ਦੇ, ਹਯਾਤ ਬਣ ਗਿਆ, ਲਲਿਤ ਬਣ ਗਿਆ, ਉਹਨਾਂ ਵਾਸਤੇ ਕੋਈ ਹੈਰੀਟੇਜ ਕਮੇਟੀ ਨਹੀਂ ਲਾਗੂ ਸੀ।
ਛੋਟੇ ਨੂੰ ਚਾਹੀਦਾ, ਛੋਟਾ ਵਪਾਰੀ।
ਛੋਟੇ ਦੇ ਵਪਾਰੀਆਂ ਨੂੰ ਤੁਸੀਂ ਇੱਕ ਤਰਫ, ਮੈਂ ਵਹੀ ਗੱਲ ਤੋਂ ਆ ਰਿਹਾ ਕਿ ਪ੍ਰਧਾਨ ਮੰਤਰੀ ਜੀ ਦਾ ਸੁਪਨਾ ਹੈ ਕਿ ਹਵਾਈ ਜਹਾਜ਼ ਤੇ ਚੱਪਲ ਵਾਲੇ ਨੂੰ ਚੜਾਵਾਂਗੇ, ਲੇਕਿਨ ਚੱਪਲ ਵਾਲੇ ਨੂੰ ਚੜਾਵਾਂਗੇ ਕਿਵੇਂ?
ਪਰ ਗੱਲ ਹੁਣ ਇਹ ਹੈ ਵੀ ਹੁਣ ਤੁਹਾਡੇ ਕੋਲ ਕੀ ਰਾਹ ਰਹਿ ਗਿਆ? ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ? ਕਿਉਂਕਿ ਤੁਸੀਂ ਕਹਿੰਦੇ ਹੋ ਵੀ ਅਸੀਂ ਐਜੀਟੇਸ਼ਨ ਬਹੁਤ ਵੱਡਾ ਕਰਨਾ ਹੈ।
ਅੱਜ ਡੀਸੀ ਸਾਹਿਬ ਨੇ ਸਾਨੂੰ ਬੁਲਾਇਆ ਸੀ, ਅਸੀਂ ਗਵਰਨਰ ਸਾਹਿਬ ਨੂੰ ਮੇਲ ਪਾਈ ਸੀ ਕਿ ਮਿਲਣ ਵਾਸਤੇ, ਗਵਰਨਰ ਸਾਹਿਬ ਸਾਨੂੰ ਨਹੀਂ ਮਿਲੇ। ਉਹਦੇ ਬਿਹਾਫ ਤੇ ਉਹਨਾਂ ਨੇ ਡੀਸੀ ਆਫਿਸ ਤੋਂ ਫੋਨ ਆਇਆ ਕਿ ਤੁਸੀਂ 7:15 10 ਵਜੇ ਪਹੁੰਚੋ। ਅਸੀਂ 10 ਵਜੇ ਪਹੁੰਚ ਗਏ, 11:30 ਵਜੇ ਤੱਕ ਅਸੀਂ ਉੱਥੇ ਰਹੇ, ਡੀਸੀ ਸਾਹਿਬ ਨਹੀਂ ਆਏ। ਅਸੀਂ ਉਹਨਾਂ ਨੂੰ ਛੱਡ ਕੇ ਚਲੇ ਆਏ ਕਿ ਅਸੀਂ ਜਾ ਰਹੇ ਹਾਂ, ਅਸੀਂ ਪ੍ਰੈਸ ਕਾਨਫਰੰਸ ਹੈ ਸਾਡੀ, ਮੀਡੀਆ ਦੇ ਨਾਲ ਰੂਬਰੂ ਹੋਣਾ ਅਸੀਂ। ਧਰਨਾ ਜਿਹੜਾ ਸਾਡਾ ਇਸ ਵਾਰ ਹੈ ਉਹ ਇਤਿਹਾਸ ਦੇ ਵਿੱਚ ਇਹੋ ਜਿਹਾ ਧਰਨਾ ਹੋਏਗਾ ਕਿ Chandigarh ਦੀ ਜਨਤਾ ਵੀ ਔਰ ਪੂਰੇ ਦੇਸ਼ ਦੀ ਜਨਤਾ, ਵਿਦੇਸ਼ ਦੀ ਜਨਤਾ ਵੀ ਕਹੇਗਾ ਕਿ Chandigarh ਨਹੀਂ ਆਣਾ ਅਸੀਂ।
ਪਰ ਪ੍ਰਸ਼ਾਸਨ ਉਹ ਐਡੇ ਐਡੇ ਵਪਾਰੀ ਬੈਠਣਗੇ ਸੜਕਾਂ ਦੇ ਉੱਤੇ।
ਸਾਰੇ ਵਪਾਰੀ ਭੀਖ ਮੰਗਣਗੇ ਬੈਠ ਕੇ ਸੜਕਾਂ ਤੇ, ਲਗਜ਼ਰੀਆਂ ਗੱਡੀਆਂ ਲੈ ਕੇ, ਕੋਟ ਪੈਂਟ ਪਾ ਕੇ ਭੀਖ ਮੰਗਣਗੇ, ਆਪਣੀ ਚਾਬੀਆਂ ਗਵਰਨਰ ਸਾਹਿਬ ਨੂੰ ਸੌਂਪਣਗੇ, ਚਲੇ ਜਾਣਗੇ ਉਰੇ ਤੋਂ। ਜਿਸ ਤਰ੍ਹਾਂ ਉਰੇ ਸੇਬ ਮੰਡੀ ਚਲੀ ਗਈ, ਅਨਾਜ ਮੰਡੀ ਚਲੀ ਗਈ, ਅੱਜ ਪ੍ਰਸ਼ਾਸਨ ਨੂੰ ਲਾਸ ਹੋਇਆ, ਉਸ ਤਰ੍ਹਾਂ ਹੀ ਜਿਹੜੇ ਵਪਾਰੀ ਚਲੇ ਜਾਣਗੇ। 5000 ਕਰੋੜ ਰੁਪਏ ਦੀ ਟਰਨਓਵਰ ਹੈ, ਬਹੁਤ ਵੱਡੀ ਟਰਨਓਵਰ ਹੈ ਇਹ। ਮੈਂ ਇਹ ਚਾਹੁੰਦਾ ਹਾਂ ਕਿ ਜਿਹੜੀ ਸਾਰੀ ਪਾਰਟੀਆਂ ਹੈ, ਚਾਹੇ ਬੀਜੇਪੀ ਹੈ, ਚਾਹੇ ਕਾਂਗਰਸ ਹੈ, ਚਾਹੇ ਆਮ ਆਦਮੀ ਪਾਰਟੀ, ਚਾਹੇ ਸਪਾ ਹੈ, ਤੁਹਾਡੇ ਰਾਹੀਂ ਮੈਂ ਇਸ ਧਰਨਾ ਸਥਲ ਦੇ ਵਿੱਚ ਪਹੁੰਚਣ ਨੂੰ ਉਹਨਾਂ ਨੂੰ ਇਨਵਾਈਟ ਕਰਦਾ ਕਿ ਅਗਰ ਤੁਸੀਂ ਵਪਾਰੀ ਦੇ ਨਾਲ ਹੋ, ਅਗਰ ਤੁਸੀਂ ਪਾਰਟੀਆਂ ਦੇ ਨਾਲ ਹੋ, ਰਾਜਨੀਤਿਕ ਰੋਟੀਆਂ ਸੇਕਦੇ ਹੋ, ਤਾਂ ਅਸੀਂ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਪਾਰਟੀ ਦਾ ਨੇਤਾ, ਚਾਹੇ ਬੀਜੇਪੀ ਦਾ ਹੋਵੇ, ਚਾਹੇ ਕਾਂਗਰਸ ਦਾ ਹੋਵੇ, ਚਾਹੇ ਆਮ ਆਦਮੀ ਪਾਰਟੀ ਦਾ, ਚਾਹੇ ਸਪਾ ਦਾ ਹੋਵੇ, ਕਿਸੇ ਵੀ ਪਾਰਟੀ ਦਾ ਹੋਏਗਾ, ਸਾਡੀ ਮਾਰਕੀਟ ਦੀ ਸਹਾਨੁਭੂਤੀ ਲੈਣ ਆਏਗਾ, ਉਹਦਾ ਪੂਰਾ ਵਿਰੋਧ ਕੀਤਾ ਜਾਊਗਾ।
ਚਲੋ ਖੈਰ, ਕਿਉਂਕਿ ਸਮਝਿਆ ਜਾ ਸਕਦਾ ਵੀ ਜਿਹੜਾ ਵਪਾਰੀ ਉਰੇ ਅੱਗੇ ਵਧਣ ਦੇ ਸੁਪਨੇ ਲੈ ਕੇ ਆਇਆ, ਜਾਂ ਹਾਲਾਤ ਉਹਦੇ ਕੀ ਨੇ ਵੀ ਉਹ ਸੜਕਾਂ ਤੇ ਬੈਠ ਕੇ ਭੀਖ ਮੰਗਣ ਦੇ ਲਈ ਮਜਬੂਰ ਹੈ। ਯਾਨੀ ਕਿ ਇੱਕ ਮੈਸੇਜ ਹੁੰਦਾ ਹੈ ਵੀ ਜਦੋਂ ਇੰਨੇ ਵੱਡਾ ਸਟਰਕਚਰ ਨੂੰ ਵੱਡਾ ਨੁਕਸਾਨ ਹੋ ਰਿਹਾ, ਤਾਂ ਪਰ ਆਖਰ ਪ੍ਰਸ਼ਾਸਨ ਕਿਸੇ ਬਦਲਾਅ ਲਈ ਕਿਉਂ ਨਹੀਂ ਸੋਚ ਰਿਹਾ? ਹਾਲਾਂਕਿ ਪਿਛਲੀ ਵਾਰ ਬਹੁਤ ਵੱਡਾ ਪ੍ਰੋਟੈਸਟ ਹੋਇਆ ਸੀ, ਉਸ ਤੋਂ ਬਾਅਦ ਕੰਧਾਂ ਹਿੱਲੀਆਂ ਸੀਗੀਆਂ, ਤਾਂ ਇਸ ਵਾਰ ਵੀ ਵਪਾਰੀ ਇਹ ਗੱਲ ਕਹਿੰਦਾ ਵੀ ਇਸ ਵਾਰ ਜਾਂ ਤਾਂ ਫਿਰ ਹੋਊਗਾ, ਨਹੀਂ ਫਿਰ ਅਸੀਂ ਤਾਂ ਜਦੋਂ ਉਰੇ ਉਜੜ ਕੇ ਜਾਣਾ ਹੀ ਹੈ, ਤਾਂ ਫਿਰ ਸਾਡੇ ਕੋਲ ਰਾਹ ਹੋਰ ਕੋਈ ਬਚਦਾ ਨਹੀਂ। ਸੀਨੀਅਰ ਵੀਡੀਓ ਜਰਨਲਿਸਟ ਬਿੰਤੇ ਦੇ ਨਾਲ ਸਮੀਤ ਸਿੰਘ, Rozana Spokesman TV, Chandigarh.